ਚੁਣੌਤੀ ਆ ਇਸ ਇਲਾਕੇ ਦੀ, ਕਿਉਂਕਿ ਆਪਾਂ ਦੇਖ ਸਕਦੇ ਬਹੁਤ ਸਾਰੇ ਪਿੰਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਲੋਕਾਂ ਦੇ ਘਰ ਤਬਾਹ ਹੋ ਗਏ, ਖੇਤ ਤਬਾਹ ਹੋ ਗਏ, ਬਹੁਤ ਸਾਰਾ ਨੁਕਸਾਨ ਹੋਇਆ ਲੋਕਾਂ ਦਾ। ਪਹਿਲਾਂ ਤਾਂ ਦੇਖੋ ਤੁਸੀਂ ਸਕੂਲ ਦੀਆਂ ਲੱਖੋਵਾਲ ਦੇ ਖਾਸ ਸਕੂਲ ਦੀਆਂ ਦਿਖਾ ਰਿਹਾ, ਜਿੱਥੇ ਕਿ ਜਿਹੜਾ ਅਧਿਆਪਕਾਂ ਵੱਲੋਂ ਸਕੂਲ ਦੇ ਵਿੱਚ ਪਹੁੰਚ ਕੇ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਸਕੂਲ ਦਾ ਸਫਾਈ ਜਿਹੜੀ ਆ ਕਰਵਾਈ ਜਾ ਰਹੀ ਆ। ਅਧਿਆਪਕ ਸਾਥੀਆਂ ਨੂੰ।
ਖਾਸ ਕਰਕੇ ਜਿਹੜਾ ਮਾਝਾ ਏਰੀਆ ਹੈ, ਗੁਰਦਾਸਪੁਰ, ਅੰਮ੍ਰਿਤਸਰ ਵਗੈਰਾ ਦੀ ਗੱਲ ਕਰੀਏ, ਬਹੁਤ ਜ਼ਿਆਦਾ ਬੁਰਾ ਹਾਲ ਆ। ਪਾਣੀ ਦਾ ਜਿਹੜਾ ਪੱਧਰ ਆ, ਦਿਨ ਬ ਦਿਨ ਵੱਧਦਾ ਜਾਣ ਡਿਆ। ਹੁਣ ਇੱਕ ਦੋ ਦਿਨ ਤੋਂ ਥੋੜ੍ਹਾ ਜਿਹਾ ਡਿਕਰੀਜ਼ ਹੋਇਆ ਆ, ਪਰ ਚਾਰੇ ਪਾਸੇ
ਕੀ ਅੱਜ ਪ੍ਰਬੰਧ ਕੀਤੇ ਗਏ?
ਹਾਲਾਤ ਸਕੂਲ ਦੇ ਜੀ, ਨਾਲੇ ਨਾਲ ਲੱਗਦੇ ਪਿੰਡ ਦੇ, ਪਿੰਡ ਲੱਖੋਵਾਲ ਦੇ ਵੀ ਬੜੇ ਨਾਜ਼ੁਕ ਨੇ। ਚਾਰੇ ਪਾਸੇ ਜਿਹੜਾ ਹੈ ਰਸਤਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਆ। ਸਕੂਲ ਦੇ ਵੀ ਚਾਰੇ ਆਲੇ ਦੁਆਲੇ ਜਿਹੜਾ ਪਾਸਾ ਹੈ, ਉਹ ਪਾਣੀ ਦੇ ਨਾਲ ਪੂਰੀ ਤਰ੍ਹਾਂ ਹੋਇਆ ਹੈ ਤੇ ਕਮਰੇ ਜਿਹੜੇ ਆ ਸਲਾਬ ਦੇ ਨਾਲ ਤੇ ਵੈਸੇ ਵੀ ਤਰੇੜਾਂ ਦੇ ਨਾਲ ਜਿਹੜੇ ਪੂਰੀ ਤਰ੍ਹਾਂ ਜਿਹੜੇ ਛਤੀਗ੍ਰਸਤ ਹੋ ਚੁੱਕੇ ਨੇ।
ਕੀ ਕੀ ਪ੍ਰਬੰਧ ਕੀਤੇ ਗਏ ਹੁਣ ਤੁਹਾਡੇ ਸਾਫ਼ ਸਫਾਈ?
ਪ੍ਰਬੰਧ ਸਾਰਾ ਸਾਫ਼ ਸਫਾਈ ਅਸੀਂ ਸਵੇਰ ਦੀ ਕਰਵਾਉਣ ਡਏ ਹਾਂ ਜੀ, ਸੈਨੀਟੇਸ਼ਨ ਕਰਨ ਡਏ ਹਾਂ। ਸਾਰੇ ਕਮਰਿਆਂ ਨੂੰ ਖੋਲ੍ਹ ਖਾਲ ਕੇ ਸਾਰੇ ਡੈਸਕ ਵਗੈਰਾ ਸਾਫ਼ ਕਰਵਾਏ ਆ, ਦਫ਼ਤਰ ਦੀ ਸਫਾਈ ਕਰਵਾਈ ਗਈ ਹੈ, ਮਿਡ ਡੇ ਮੀਲ ਕਿਚਨ ਦੀ ਸਾਰੀ ਸਫਾਈ ਕਰਵਾਈ ਗਈ ਹੈ ਤੇ ਬਾਕੀ ਵੀ ਜਿਹੜੇ ਲੈਬਸ ਵਗੈਰਾ ਉਹ ਵੀ ਲਗਾਤਾਰ ਸਾਫ਼ ਹੋਣ ਡੀਆਂ ਜੀ।
ਕੀ ਹਾਲਾਤ ਕੀ ਨੇ ਸਕੂਲ ਦੇ ਜਾਂ ਪਾਣੀ ਦੇ?
ਪਾਣੀ ਦੇ ਹਾਲਾਤ ਤੇ ਅਜੇ ਜੀ ਪਾਣੀ ਜਿਹੜਾ ਹੈ ਹੌਲੀ ਹੌਲੀ ਰਸੀਡ ਕਰਨ ਡਿਆ, ਥੋੜ੍ਹਾ ਘਟਣਾ ਸਟਾਰਟ ਹੋ ਗਿਆ, ਪਰ ਜਿਹੜੇ ਸਕੂਲ ਨੂੰ ਆਉਣ ਵਾਲੇ ਰਸਤੇ ਆ ਉਹ ਹਾਲ ਦੀ ਘੜੀ ਬੰਦ ਆ। ਸਮੈਲ ਜਿਹੜੀ ਆ ਬਹੁਤ ਬੁਰੀ ਤਰ੍ਹਾਂ ਦੀ ਆ ਰਹੀ ਹੈ, ਕਿਉਂਕਿ ਹੜ੍ਹ ਦੇ ਪਾਣੀ ਦੇ ਨਾਲ ਜਿਹੜੇ ਆ ਡੰਗਰ ਜਿਹੜੇ ਆ ਰੁੜ੍ਹ ਕੇ ਵੀ ਆ ਰਹੇ, ਉਹਨਾਂ ਦੀ ਵੀ ਸਮੈਲ ਜਿਹੜੀ ਬਹੁਤ ਜ਼ਿਆਦਾ ਆ ਰਹੀ ਹੈ। ਸੋ ਬੱਚਿਆਂ ਦੀ ਸੇਫਟੀ ਨੂੰ ਸਭ ਤੋਂ ਪਹਿਲਾਂ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਵਗੈਰਾ ਬਿਲਕੁਲ ਸਾਫ਼ ਹੋਣ, ਸੈਨੀਟਾਈਜ਼ ਹੋਣ, ਕਿਉਂਕਿ ਸਵੇਰ ਦੇ ਹੀ ਮਾਪਿਆਂ ਦੇ ਫੋਨ ਆਉਣ ਡਏ ਆ ਕਿ ਸਕੂਲ ਖੁੱਲ੍ਹ ਗਿਆ ਜਾਂ ਕੀ ਹਾਲਾਤ ਨੇ।
ਤੇ ਇਸ ਕਰਕੇ ਅਸੀਂ ਵੀ ਉਹਨਾਂ ਨੂੰ ਹਦਾਇਤ ਇਹੋ ਕਰਨ ਦੇ ਕਿ ਬੱਚਿਆਂ ਨੂੰ ਆਪਣਿਆਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਤੁਸੀਂ ਅਜੇ ਘਰਾਂ ਦੇ ਅੰਦਰ ਹੀ ਰੱਖੋ, ਤਾਂ ਕਿ ਜਿਹੜਾ ਬਿਮਾਰੀ ਦਾ ਕੋਈ ਖਦਸ਼ਾ ਆ ਉਹ ਤੋਂ ਬਚ ਸਕਣ।
ਕੀ ਮੰਗ ਕਰਦੇ ਹੋ, ਕੀ ਹਾਲਾਤ ਹੋਣੇ ਚਾਹੀਦੇ, ਕਿਹੋ ਜਿਹੀਆਂ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਹੜ੍ਹਾਂ ਤੋਂ ਬਾਅਦ ਸਕੂਲਾਂ ਨੂੰ?
ਸੁਵਿਧਾਵਾਂ ਸਰ, ਅਸੀਂ ਸਕੂਲਸ ਦੇ ਵਿੱਚ ਤੇ ਇਹੋ ਹੀ ਮੰਗ ਕਰਦੇ ਹਾਂ ਕਿ ਸਰਕਾਰ ਨੂੰ ਜਿਹੜਾ ਆ ਜਦੋਂ ਵੀ ਸਕੂਲ ਖੁੱਲ੍ਹਦੇ, ਜਦੋਂ ਵੀ ਬੱਚੇ ਆਉਂਦੇ ਆ, ਮੈਡੀਕਲ ਕਿਟਸ ਵਗੈਰਾ ਪ੍ਰੋਵਾਈਡ ਕਰਨੀਆਂ ਚਾਹੀਦੀਆਂ ਆ। ਬੱਚਿਆਂ ਦੇ ਜਿਹੜਾ ਪ੍ਰੋਪਰ ਮੈਡੀਕਲ ਚੈੱਕਅਪ ਵਾਸਤੇ ਟੀਮਸ ਵਗੈਰਾ ਆਉਣੀਆਂ ਚਾਹੀਦੀਆਂ। ਡੇਂਗੂ ਦਾ ਬੜਾ ਪ੍ਰਕੋਪ ਹੈ ਜੀ, ਕੋਈ ਆਪਣੀ ਸਪਰੇਅ ਵਗੈਰਾ ਡੇਂਗੂ ਨਾਲ ਰਿਲੇਟਡ ਉਹ ਕਰਵਾਉਣੀ ਚਾਹੀਦੀ ਹੈ, ਤਾਂ ਕਿ ਬੱਚੇ ਜਿਹੜੇ ਆ ਉਹ ਹਰ ਪ੍ਰਕਾਰ ਦੀ ਬਿਮਾਰੀ ਤੋਂ ਜਿਹੜੇ ਆ ਦੂਰ ਰਹਿ ਸਕਣ।
ਕੀ ਹਾਲਾਤ ਨੇ, ਅੱਜ ਤੁਸੀਂ ਸਾਫ਼ ਸਫਾਈ ਕਰਵਾ ਰਹੇ ਹੋ?
ਹਾਲਾਤ ਮਾੜੇ ਨੇ ਜੀ ਹੜ੍ਹ ਦੇ ਕਰਕੇ, ਕਿਉਂਕਿ ਸਾਰੇ ਏਰੀਏ ਨੂੰ ਹੀ ਜਿਹੜਾ ਇਹ ਸਾਰਾ ਨਿਵਾਣ ਵਾਲਾ ਏਰੀਆ ਸੀ, ਇਹਨੂੰ ਜ਼ਿਆਦਾ ਪ੍ਰਭਾਵਿਤ ਕੀਤਾ ਜੀ। ਬਾਕੀ ਇਲਾਕਿਆਂ ਦੇ ਵਿੱਚ ਤੇ ਵੇਖੋ ਫਿਰ ਪਾਣੀ ਘਟ ਗਿਆ, ਸਾਡੇ ਜਿਹੜਾ ਵਾ ਉਹ ਇੱਕ ਟਾਪੂ ਬਣ ਗਿਆ ਵਾ, ਚਾਰ ਚੁਫੇਰੇ ਹੀ ਪਾਣੀ ਨਾਲ ਘਿਰਿਆ ਵਾ। ਸਕੂਲ ਦੇ ਵਿੱਚ ਤੇ ਜ਼ਰੂਰ ਪਾਣੀ ਨਿਕਲ ਗਿਆ ਕਿਉਂਕਿ ਥੋੜ੍ਹੀ ਜਿਹੀ ਉੱਚੀ ਜਗ੍ਹਾ ਤੇ ਆ, ਪਰ ਸਕੂਲ ਨੂੰ ਆਉਣ ਵਾਲੇ ਰਸਤੇ ਜਿਹੜੇ ਨੇ ਉਹ ਸਾਰੇ ਹੀ ਬੰਦ ਨੇ ਇਸ ਵੇਲੇ।
ਕਿੰਨਾ ਕਿੰਨਾ ਪਾਣੀ ਸੀ ਇਸ ਸਕੂਲ ਦੇ ਵਿੱਚ ਹੜ੍ਹ ਆਇਆ?
ਜਦੋਂ ਸਕੂਲ ਦੇ ਵਿੱਚ ਹੜ੍ਹ ਆਇਆ ਜੀ, ਤਕਰੀਬਨ 5.5 ਫੁੱਟ, 5.5 ਤੋਂ 6 ਫੁੱਟ ਦੇ ਵਿੱਚ ਇਹਦਾ ਪਾਣੀ ਇਸ ਸਕੂਲ ਦੇ ਵਿੱਚ ਹੈਗਾ ਸੀ ਜੀ। ਤੇ ਹਾਂਜੀ, ਹੁਣ ਆਏ ਆ ਜੀ, ਆ ਕੇ ਸਾਰਾ ਸਕੂਲ ਨੂੰ ਖੋਲ੍ਹਿਆ, ਸਾਫ਼ ਸੂਫ ਕਰਾਇਆ ਜੀ, ਉਹਨਾਂ ਨੂੰ ਸੈਨੀਟਾਈਜ਼ਿੰਗ ਕਰਾਈ ਆ।
ਅੱਜ ਤਿਆਰੀਆਂ ਕਰਾਈਆਂ ਗਈਆਂ?
ਤੇ ਇਹ ਆ ਵੀ ਬੱਚਿਆਂ ਦੇ ਆਉਣ ਤੋਂ ਪਹਿਲਾਂ ਸਾਨੂੰ ਇਹ ਵੀ ਉੱਦਾਂ ਤੇ ਸਰਕਾਰ ਨੇ ਕਿਹਾ ਸੀ ਵੀ ਨਹੀਂ ਸਕੂਲ ਖੋਲ੍ਹਣਗੇ, ਪਰ ਜਿਹੜਾ ਥੋੜ੍ਹੀ ਜਿਹੀ ਇਹ ਆ ਵੀ ਵੱਡੀ ਗੱਡੀ ਦੇ ਉੱਤੇ ਆਇਆ ਜਾਂਦਾ ਜੀ, ਕਾਰਾਂ ਤੇ ਸਕੂਟਰ ਮੋਟਰਸਾਈਕਲ ਜਿਹੜੇ ਨੇ ਉਹ ਇੱਧਰ ਦੀ ਨਹੀਂ ਆ ਸਕਦੇ, ਨਾ ਹੀ ਬੰਦੇ ਕੋਲ ਤੁਰ ਕੇ ਆ ਜਾਂਦਾ, ਕਿਉਂਕਿ 3, 3.5 ਫੁੱਟ ਪਾਣੀ ਹੱਲੇ ਵੀ ਰਸਤੇ ਦੇ ਵਿੱਚ ਹੈਗਾ। ਜਿੰਨੇ ਰਸਤੇ ਤਿੰਨੇ ਆਉਂਦੇ ਆ, ਤਿੰਨਾਂ ਦੇ ਵਿੱਚ ਪਾਣੀ ਜਿਹੜਾ ਵਾ ਉਹ ਇੰਨੀ ਕੁ ਰੇਂਜ 'ਚ ਹੈਗਾ, 3, 3.5 ਫੁੱਟ ਦੀ ਰੇਂਜ ਦੇ ਵਿੱਚ। ਤੇ ਸਾਨੂੰ ਇਹ ਵੀ ਸਕੂਲ ਦੇ ਵਿੱਚੋਂ ਪਾਣੀ ਨਿਕਲ ਗਿਆ ਤੇ ਜਾ ਕੇ ਕਮਰੇ ਵਗੈਰਾ ਖੋਲ੍ਹ ਦਈਏ ਤਾਂ ਕਿ ਬੱਚਿਆਂ ਦੇ ਆਉਣ ਤੱਕ ਜਿਹੜੇ ਆ ਉਹ ਸਾਫ਼ ਸਫਾਈ ਚੰਗੀ ਤਰ੍ਹਾਂ ਹੋ ਜਾਏ।